ਮਲੇਸ਼ੀਆ ਵਿਖੇ ਹੋਏ 27 ਤੋਂ 30 ਨਵੰਬਰ ਤੱਕ ਜੁੱਡੋ ਕਰਾਟੇ ਟੂਰਨਾਮੈਂਟ ਵਿੱਚ ਭਾਰਤ ਦੇ ਪੰਜਾਬ ਇਲਾਕੇ ਤੋਂ ਕੈਂਬਰਿਜ ਓਵਰਸੀਜ਼ ਇੰਟਰਨੈਸ਼ਨਲ ਫਿਲੌਰ ਸਕੂਲ ਦੇ ਬੱਚਿਆਂ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਇੱਥੇ ਦੱਸ ਦਈਏ ਕਿ ਇਸ ਸਕੂਲ ਦੇ 10 ਬੱਚਿਆਂ ਨੇ ਇਸ ਚੈਂਪੀਅਨਸ਼ਿਪ ਵਿੱਚ ਹਿੱਸਾ ਲਿਆ ਸੀ ਤੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ 9 ਮੈਡਲ ਹਾਸਲ ਕੀਤੇ ਹਨ। ਇਸ ਮੌਕੇ ਟੀਮ ਦੇ ਕੋਚ ਹਿੰਮਤ ਸ਼ਰਮਾ ਨੇ ਦੱਸਿਆ ਕਿ ਬੱਚਿਆਂ ਨੇ ਬਹੁਤ ਵਧੀਆ ਪ੍ਰਦਰਸ਼ਨ ਕਰਦਿਆਂ 4 ਸਿਲਵਰ ਤੇ 5 ਬ੍ਰੌਂਜ਼ ਮੈਡਲ ਹਾਸਲ ਕੀਤੇ। ਉਨ੍ਹਾਂ ਕਿਹਾ ਕਿ ਟੂਰਨਾਮੈਂਟ ਵਿੱਚ ਲਗਭਗ 15 ਦੇਸ਼ਾਂ ਵਿੱਚੋਂ 2000 ਤੋਂ ਵੱਧ ਖਿਡਾਰੀਆਂ ਨੇ ਹਿੱਸਾ ਲਿਆ ਸੀ। ਉਨ੍ਹਾਂ ਸਮੂਹ ਜੇਤੂ ਖਿਡਾਰੀਆਂ ਨੂੰ ਹਾਰਦਿਕ ਵਧਾਈਆਂ ਦਿੱਤੀਆਂ।
ਸਰ, ਇਹ ਬਹੁਤ ਵੱਡਾ ਟੂਰਨਾਮੈਂਟ ਸੀਗਾ ਜਿਹੜਾ ਵਰਲਡ ਵਾਈਡ ਇਹਦੇ 'ਚ ਪਲੇਅਰਾਂ ਨੇ ਪਾਰਟੀਸਪੇਟ ਕੀਤਾ ਸੀ। ਅਰਾਊਂਡ 2500 ਪਲੇਅਰ ਆਏ ਸੀਗੇ ਡਿਫਰੈਂਟ ਡਿਫਰੈਂਟ ਕੰਟਰੀ ਤੋਂ ਤੇ ਇੰਡੀਆ ਤੋਂ ਵੀ ਬਹੁਤ ਵੱਡੀ ਟੀਮ ਗਈ ਸੀ। ਸਾਡੇ ਬੱਚੇ ਹਾਲੇ ਪਹਿਲੀ ਵਾਰੀ ਗਏ ਫਿਲੌਰ ਤੋਂ ਔਰ ਇਹਨਾਂ ਨੇ ਟ੍ਰੇਨਿੰਗ ਕੀਤੀ ਮੇਰੇ ਨਾਲ ਰੈਗੂਲਰ। ਇਹਨਾਂ ਨੂੰ ਮਾਰਨਿੰਗ, ਆਫਟਰਨੂਨ, ਈਵਨਿੰਗ ਤਿੰਨ ਟਾਈਮ ਮੈਂ ਟ੍ਰੇਨਿੰਗ ਦਿੱਤੀ ਸੀ ਤੇ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਹੈਗਾ। ਸਾਡੇ 10 ਬੱਚੇ ਗਏ ਸੀ ਤੇ 9 ਮੈਡਲ ਸਾਡੇ ਆਏ ਨੇ ਇਹਦੇ ਵਿੱਚੋਂ।
ਸਰ, ਪਹਿਲਾਂ ਵੀ ਤੁਸੀਂ ਕੋਈ ਟੀਮ ਲੈ ਕੇ ਆਏ ਵਾ?
ਪਹਿਲਾਂ ਵੀ ਲੈ ਕੇ ਗਿਆ ਸਰ। ਕਰਾਟੇ ਐਸੋਸੀਏਸ਼ਨ ਆਫ ਇੰਡੀਆ, ਜਿਹੜੀ ਗੌਰਮੈਂਟ ਤੋਂ ਮਾਨਤਾ ਪ੍ਰਾਪਤ ਫੈਡਰੇਸ਼ਨ ਹੈ ਕਰਾਟੇ ਦੀ, ਉਹਦੇ ਵੱਲੋਂ ਮੈਂ ਗਿਆ ਸੀਗਾ ਤੇ ਇੰਡੀਆ ਦੇ 40 ਬੱਚੇ ਲੈ ਕੇ ਗਿਆ ਸੀ। ਉਹਦੇ ਵਿੱਚ ਸਾਡੇ 8 ਮੈਡਲ ਆਏ ਸੀ ਉਸ ਵੇਲੇ। ਬਹੁਤ ਟਫ ਕੰਪੀਟੀਸ਼ਨ ਸੀਗਾ। ਜਾਪਾਨ ਵੀ ਸੀ ਉਹਦੇ ਵਿੱਚ ਔਰ ਬਹੁਤ ਸਾਰੀ ਕੰਟਰੀਆਂ ਆਈ ਸੀ। ਵਰਲਡ ਵਾਈਡ ਕੰਪੀਟੀਸ਼ਨ ਸੀਗਾ, ਅਸੀਂ ਗਏ ਸੀ ਉਹਦੇ ਵਿੱਚ।
ਕੀ ਅਗਲਾ ਟਾਰਗੇਟ ਕੀ ਤੁਹਾਡਾ?
ਅਗਲਾ ਟਾਰਗੇਟ ਸਾਡਾ ਵਰਲਡ ਚੈਂਪੀਅਨਸ਼ਿਪ ਇਹਨਾਂ ਨੂੰ ਖਿਲਾਉਣੀ ਹੈ ਸਰ ਬੱਚਿਆਂ ਨੂੰ, ਕਿਉਂਕਿ ਇਹਦੇ 'ਚ ਗੌਰਮੈਂਟ ਜੋਬ ਦਾ ਸਕੋਪ ਹੈਗਾ। ਜੇ 18 ਸਾਲ ਤੋਂ ਉੱਤੇ ਬੱਚਾ ਮੈਡਲ ਕੱਢਦਾ ਹੈ ਨੈਸ਼ਨਲ, ਇੰਟਰਨੈਸ਼ਨਲ ਦੇ ਵਿੱਚ, ਤੇ ਗੌਰਮੈਂਟ ਉਹਨੂੰ ਜੋਬ ਆਫਰ ਕਰਦੀ ਹੈ ਸਪੋਰਟਸ ਕੋਟੇ ਦੇ ਵਿੱਚ। ਉਹਨੂੰ ਕੋਈ ਰਿਟਰਨ ਨਹੀਂ ਦੇਣ ਦੀ ਲੋੜ ਹੈਗੀ, ਡਾਇਰੈਕਟ ਉਹਦੇ ਅਚੀਵਮੈਂਟ ਦੇ ਬੇਸ 'ਤੇ ਉਹਨੂੰ ਜੋਬ ਮਿਲਦੀ ਹੈ। ਇੰਟਰਵਿਊ ਹੁੰਦਾ ਖਾਲੀ ਉਹਦਾ। ਤੇ ਬੱਚੇ ਹੁਣ ਜਾਪਾਨ ਜਾਣਗੇ, ਜਾਪਾਨ ਦੇ ਵਿੱਚ ਇਹਨਾਂ ਨੂੰ ਹੋਰ ਟ੍ਰੇਨਿੰਗ ਦੇਣੀ ਹੈ ਮੈਂ, ਉਹਨਾਂ ਦਾ ਕੈਂਪ ਲਾਉਣਾ, ਨੈਸ਼ਨਲ ਲੈਵਲ ਦਾ ਕੈਂਪ ਲੱਗੇਗਾ ਤੇ ਉਹਦੇ ਵਿੱਚ ਉਹਨਾਂ ਨੇ ਪ੍ਰੈਕਟਿਸ ਕਰਨੀ ਹੈ, ਹੋਰ ਆਪਣੀ ਇੰਪਰੂਵਮੈਂਟ ਕਰਨੀ ਹੈ ਤੇ ਉਸ ਤੋਂ ਬਾਅਦ ਮੈਡਲ ਕੱਢ ਕੇ ਲਿਆਉਣਗੇ।
ਇਸ ਮੌਕੇ ਸਕੂਲ ਦੀ ਡਾਇਰੈਕਟਰ ਡਾਕਟਰ ਮਮਤਾ ਬਖਸ਼ੀ ਨੇ ਕਿਹਾ ਕਿ ਉਹਨਾਂ ਨੂੰ ਆਪਣੇ ਬੱਚਿਆਂ ਤੇ ਬਹੁਤ ਮਾਣ ਹੈ ਤੇ ਆਸ ਹੈ ਕਿ ਇਸੇ ਤਰ੍ਹਾਂ ਹੀ ਬੱਚੇ ਆਉਣ ਵਾਲੇ ਸਮੇਂ ਵਿੱਚ ਵੀ ਆਪਣਾ ਤੇ ਸਕੂਲ ਦਾ ਨਾਮ ਰੌਸ਼ਨ ਕਰਦੇ ਰਹਿਣਗੇ। ਉਹਨਾਂ ਆਖਿਆ ਕਿ ਇਸ ਸਾਲ ਦੇ ਆਖਿਰ ਵਿੱਚ ਉਹਨਾਂ ਦੀ ਟੀਮ ਜਾਪਾਨ ਜਾਵੇਗੀ ਤੇ ਅਗਲੇ ਸਾਲ ਕੈਨੇਡਾ ਲਈ ਰਵਾਨਾ ਹੋਵੇਗੀ।
बहुत अच्छा रिस्पांस मिला है। हमारे बच्चे जिस दिन से छुट्टियां भगवंत मान जी ने की थी, उस दिन से एक दिन भी टिक के नहीं बैठे। लगातार 8-8 घंटे की ट्रेनिंग लेते रहे हैं बच्चे। दिन रात एक करा हुआ था। उन्होंने सोचा था हम लोग मेडल जीत के आएंगे ही आएंगे। और 2000 बच्चों के बीच, 20 कंट्रीज के बीच हमारे बच्चों ने जाके वहाँ पे बड़ा ही हार्ड वर्क के साथ अपना ये सब दिखाया जलवा और इंडिया को रिप्रेजेंट कर रहे थे। टोटल इंडिया से नियर अबाउट 140 किड्स गए थे, जिनमें हमारे भी ये बच्चे थे, 11-12 बच्चे हमारी तरफ से गए थे, जिनमें से हमारे बच्चों ने, फोर बच्चों ने सिल्वर मेडल एंड फाइव बच्चों ने ब्रॉन्ज मेडल निकाले और हमारे फिलौर शहर के लिए एक इतिहास रच दिया। हमारे फिलौर शहर के लिए ये बड़ा ही प्राउड वाली बात हो गई कि वाकई में बच्चे सिर्फ भारत की धरती पे ही नहीं, बाहर की धरती पे भी जाके बच्चों ने करा है।
एक एक बच्चे को मैं खुद पास में खड़े होके, मैं और सर, हम लोग रोजाना उनके पास खड़े होकर ट्रेनिंग करवाते रहे। आज हमने बड़े थोड़े से समय में, क्योंकि हम कल आए थे वापस और आज हमने रोड शो रखा हुआ था इन्हीं बच्चों का अलॉन्ग विद पेरेंट्स, तो सिटी के लोगों ने इतना ज़्यादा प्यार हम लोगों पे उड़ाया, इतना ज़्यादा प्यार बरसाया। तो किसी ने केक काटा, बच्चों को ट्रॉफीज दी, बच्चों को गिफ्ट हैम्पर दिए, इतना कि हमें लगने लग गया कि वाकई शहर का एक स्कूल है जो बच्चों के लिए कुछ कर रहा है। और वाकई उनके ये सब एफर्ट्स में नजर आ रहा था कि they are very thankful. हमने फिलौर शहर का नाम, भारत माता का नाम, इंडिया का नाम रोशन किया, दूसरे जगह पे जाके, दूसरी कंट्री में जाके हमने भारत के झंडे गाड़े।
ਬੱਚਿਆਂ ਦੀ ਇਸ ਉਪਲਬਧੀ ਤੋਂ ਬਾਅਦ ਸਕੂਲ ਵੱਲੋਂ ਬੱਚਿਆਂ ਦਾ ਰੋਡ ਸ਼ੋਅ ਵੀ ਕਰਵਾਇਆ ਗਿਆ, ਜੋ ਕਿ ਵੱਖ-ਵੱਖ ਥਾਵਾਂ ਤੋਂ ਹੁੰਦਾ ਹੋਇਆ ਵਾਪਸ ਸਕੂਲ ਵਿਖੇ ਸਮਾਪਤ ਹੋਇਆ। ਇਸ ਦੌਰਾਨ ਇਹਨਾਂ ਬੱਚਿਆਂ ਦਾ ਅਟਵਾਲ ਕਲੋਨੀ ਦੇ ਸ਼੍ਰੀ ਰਾਮ ਮੰਦਿਰ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਜਿੱਥੇ ਸਕੂਲ ਵੱਲੋਂ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਉੱਥੇ ਹੀ ਬਾਲਾਜੀ ਸੰਘ ਵੱਲੋਂ ਵੀ ਬੱਚਿਆਂ ਨੂੰ ਸਨਮਾਨਿਆ ਗਿਆ।